ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਇਤਿਹਾਸ ਦੇ ਨਾਲ ਜੁੜੀਏ, ਇਤਿਹਾਸਕ ਤੱਥਾਂ ਨੂੰ ਵਾਚੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। 5 ਮਈ 1479 ਈਸਵੀ ਦੇ ਵਿੱਚ ਆਪ ਜੀ ਨੇ ਅਵਤਾਰ ਧਾਰਿਆ ਔਰ 1 ਸਤੰਬਰ 1574 ਈਸਵੀ, ਲਗਭਗ 95-96 ਸਾਲ ਦੀ ਉਮਰ ਭੋਗ ਕੇ ਇਸ ਦੁਨੀਆ ਤੋਂ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਲਵਲੀਨ ਹੋ ਗਏ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦਾ ਪਵਿੱਤਰ ਪ੍ਰਕਾਸ਼ ਦਿਹਾੜਾ। ਸਮੂਹ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਗੁਰੂ ਅਮਰਦਾਸ ਸਾਹਿਬ ਜੀ ਸਿੱਖਾਂ ਦੇ ਤੀਜੇ ਗੁਰੂ ਸਨ। 26 ਮਈ 1552 ਈਸਵੀ ਨੂੰ 73 ਸਾਲ ਦੀ ਉਮਰ ਦੇ ਵਿੱਚ ਉਹ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪ ਜੀ ਦੇ ਸਨਮੁਖ 5 ਪੈਸੇ ਅਤੇ ਨਾਰੀਅਲ ਰੱਖ ਕੇ ਮੱਥਾ ਟੇਕਿਆ, ਪਰਿਕਰਮਾ ਕੀਤੀਆਂ ਔਰ ਜੋਤ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਵਿੱਚ ਪ੍ਰਵੇਸ਼ ਕਰ ਗਏ। ਆਪ ਜੀ ਦੀ ਜੀਵਨ ਸਾਥਣ ਦਾ ਨਾਮ ਮਾਤਾ ਮਨਸਾ ਦੇਵੀ। ਆਪ ਜੀ ਦੇ ਬੱਚੇ ਭਾਈ ਮੋਹਨ ਜੀ, ਭਾਈ ਮੋਹਰੀ ਜੀ, ਬੀਬੀ ਦਾਨੀ ਜੀ ਅਤੇ ਬੀਬੀ ਭਾਨੀ ਜੀ। ਬੀਬੀ ਭਾਨੀ ਜੀ ਜਿਹੜੇ ਕਿ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਮਹਿਲ ਹੋਏ ਨੇ। ਪਿਤਾ ਤੇਜਭਾਨ ਸਿੰਘ, ਤੇਜਭਾਨ ਜੀ ਅਤੇ ਮਾਤਾ ਲక్ష్ਮੀ ਜੀ। ਗੁਰੂ ਅਮਰਦਾਸ ਜੀ ਸਿੱਖੀ ਨੂੰ ਕਬੂਲਣ ਤੋਂ ਪਹਿਲਾਂ ਆਪਣੀ ਜ਼ਿੰਦਗੀ ਲਈ ਹਿੰਦੂ ਧਰਮ ਤੇ ਵੈਸ਼ਨਵ ਰੀਤ ਦੇ ਪੈਰੋਕਾਰ ਰਹੇ।
ਉਹ ਬੜੀਆਂ ਹਿੰਦੂ ਤੀਰਥਾਂ ਦੀਆਂ ਯਾਤਰਾਵਾਂ ਕਰਦੇ ਸਨ ਔਰ ਯਾਤਰਾ ਕਰਦਿਆਂ ਹੋਇਆਂ ਇੱਕ ਵਾਰ ਇੱਕ ਭਗਵੇਂ ਕੱਪੜਿਆਂ ਵਾਲਾ, ਗੇਰੂ ਕੱਪੜਿਆਂ ਵਾਲਾ ਸਾਧੂ ਯਾਤਰਾ ਤੋਂ ਵਾਪਸ ਆਉਂਦਿਆਂ ਹੋਇਆਂ ਸਾਥ ਰਲ ਗਿਆ। ਬਹੁਤ ਸੋਹਣਾ ਸਾਥ ਬਣਿਆ। ਜਿਸ ਵੇਲੇ ਨਗਰ ਦੇ ਵਿੱਚ ਪਹੁੰਚੇ, ਬਾਸਰਕੇ ਦੇ ਵਿੱਚ ਪਹੁੰਚੇ, ਤੇ ਬਾਬੇ ਅਮਰਦਾਸ ਨੇ ਬੇਨਤੀ ਕੀਤੀ ਉਸ ਸਾਧੂ ਨੂੰ ਕਿ ਤੁਸੀਂ ਸਾਡੇ ਕੋਲ ਕੁਝ ਚਿਰ ਵਿਸ਼ਰਾਮ ਕਰੋ, ਸਾਡੇ ਕੋਲ ਲੰਗਰ ਪਾਣ ਕਰੋ, ਸਾਡੇ ਮਨ ਨੂੰ ਸ਼ਾਂਤੀ ਆਏਗੀ। ਸੋ ਗੁਰੂ ਸਾਹਿਬ ਨੇ ਉਸ ਸਾਧੂ ਨੂੰ ਲੰਗਰ ਪ੍ਰਸ਼ਾਦਾ ਤਿਆਰ ਕਰਨ ਉਪਰੰਤ ਘਰ 'ਚ ਬਿਠਾ ਕੇ ਜਦੋਂ ਪਰੋਸਿਆ, ਅਚਨਚੇਤ ਸਾਧੂ ਦੇ ਮੂੰਹੋਂ ਵਚਨ ਨਿਕਲਿਆ। ਕਹਿਣ ਲੱਗੇ, ਅਮਰਦਾਸ ਜੀ, ਤੁਹਾਡਾ ਗੁਰੂ ਕੌਣ ਹੈ? ਯਕਦਮ ਜਿਵੇਂ ਕਾਲਜੇ 'ਤੇ ਸੱਟ ਵੱਜਦੀ ਆ, ਮੂੰਹ ਦੇ ਵਿੱਚੋਂ ਸਹਿ ਸੁਭਾਅ ਨਿਕਲ ਆਇਆ। ਕਹਿਣ ਲੱਗੇ, ਕਹਿੰਦੇ ਕਿ ਗੁਰੂ ਤਾਂ ਧਾਰਨ ਕੀਤਾ ਹੀ ਨਹੀਂ ਅਜੇ। ਅਜੇ ਬੁਰਕੀ ਤੋੜੀ ਸੀ, ਗਰਾਹੀ ਅਜੇ ਮੂੰਹ 'ਚ ਪਾਈ ਨਹੀਂ ਸੀ। ਕਹਿਣ ਲੱਗੇ, ਉਹ ਭਲਿਆ ਪੁਰਖਾ, ਧ੍ਰਿਗ, ਤੇਰਾ ਜੀਵਨ ਧ੍ਰਿਗ, ਮੇਰਾ ਜੀਵਨ ਵੀ ਨਸ਼ਟ ਕਰ ਦੇਣ ਲੱਗਾ ਸੀ। ਮੈਂ ਇੱਕ ਨਿਗੁਰੇ ਦੇ ਹੱਥੋਂ ਪ੍ਰਸ਼ਾਦਾ ਛਕਣ ਲੱਗਾ ਸੀ, ਮੇਰਾ ਧਰਮ ਭ੍ਰਿਸ਼ਟ ਹੋ ਜਾਣਾ ਸੀ। ਉੱਥੇ ਰੋਟੀ ਸੁੱਟ ਕੇ ਉਹ ਸਾਧੂ ਬਾਹਰ ਨੂੰ ਨਿਕਲ ਗਿਆ ਔਰ ਬਾਬੇ ਅਮਰਦਾਸ ਦੇ ਦਿਲ 'ਤੇ ਬੜੀ ਵੱਡੀ ਸੱਟ ਵੱਜੀ। ਇੱਕ ਰੋਜ਼ ਉਹ ਆਪਣੇ ਭਾਣਜੇ ਦੀ ਤੀਵੀਂ ਬੀਬੀ ਅਮਰੋ ਤੋਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਸੁਣੀ। ਉਹ ਦੁੱਧ ਰਿੜਕਦਿਆਂ ਹੋਇਆਂ ਬੀਬੀ ਅਮਰੋ ਆਸਾ ਜੀ ਦੀ ਵਾਰ ਦੇ ਵਿੱਚੋਂ ਬੜੇ ਪਿਆਰ ਦੇ ਨਾਲ ਬਾਣੀ, ਸ਼ਲੋਕ ਤੇ ਪੌੜੀਆਂ ਪੜ੍ਹ ਰਹੇ ਸਨ। ਉਸ ਚੀਜ਼ ਦਾ ਬੜਾ ਮਨ 'ਤੇ ਅਸਰ ਹੋਇਆ ਤੇ ਗੁਰੂ ਅਮਰਦਾਸ ਜੀ ਨੇ ਪੁੱਛਿਆ, ਪੁੱਤਰੀ, ਇਹ ਕਿਹਨਾਂ ਦੀ ਬਾਣੀ ਹੈ?
ਤਾਂ ਗੁਰੂ ਅਮਰਦਾਸ ਜੀ ਨੂੰ ਬੀਬੀ ਅਮਰੋ ਕਹਿੰਦੀ ਕਿ ਇਹ ਬਾਬੇ ਨਾਨਕ ਦੇਵ ਦੀ ਬਾਣੀ ਹੈ ਔਰ ਅਮਰੋ ਗੁਰੂ ਅੰਗਦ ਦੇਵ ਜੀ ਦੀ ਧੀ ਸੀ ਤੇ ਕਹਿਣ ਲੱਗੀ ਇਸ ਵੇਲੇ ਪਿਤਾ ਜੀ ਉਹਨਾਂ ਦੀ ਗੁਰਤਾ ਗੱਦੀ ਤੇ ਬੈਠੇ ਹੋਏ ਨੇ। ਅਮਰਦਾਸ ਜੀ ਨੇ ਬੀਬੀ ਅਮਰੋ ਨੂੰ ਆਪਣੇ ਪਿਓ ਗੁਰੂ ਨਾਲ ਮੁਲਾਕਾਤ ਕਰਾਉਣ ਲਈ ਕਿਹਾ ਅਤੇ ਉਸ ਵੇਲੇ 1539 ਵਿੱਚ ਅਮਰਦਾਸ ਜੀ 60 ਸਾਲ ਦੀ ਉਮਰੇ ਗੁਰੂ ਅੰਗਦ ਦੇਵ ਜੀ ਨੂੰ ਮਿਲ ਸਿੱਖ ਬਣ ਗਏ ਤੇ ਖੁਦ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ। 1552 ਵਿੱਚ ਜਿਸਮਾਨੀ ਮਰਗ ਤੋਂ ਪਹਿਲਾਂ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੁਰਤਾ ਗੱਦੀ ਦੇ ਕੇ ਗੁਰੂ ਅਮਰਦਾਸ ਜੀ ਨੂੰ ਸਿੱਖਾਂ ਦੇ ਤੀਜੇ ਗੁਰੂ ਐਲਾਨਿਆ ਅਤੇ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ 12 ਬਖਸ਼ਿਸ਼ਾਂ ਕੀਤੀਆਂ। ਕਿਹੜੀਆਂ ਬਖਸ਼ਿਸ਼ਾਂ ਨੇ ਪਿਆਰਿਓ, ਆਓ ਸਰਵਣ ਕਰੀਏ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਥਾਵਿਆਂ ਦੇ ਥਾਂਵ, ਨਿਲੱਜਿਆਂ ਦੀ ਲੱਜ, ਨਿਪਤਿਆਂ ਦੀ ਪੱਤ, ਨਿਗਤਿਆਂ ਦੀ ਗਤ, ਨਿਧਰਿਆਂ ਦੀ ਧਿਰ, ਨਚੀਜਿਆਂ ਦੀ ਚੀਜ਼, ਨਿਰਜੋਰਿਆਂ ਦਾ ਜ਼ੋਰ ਅਤੇ ਪੀਰਾਂ ਦਾ ਪੀਰ। ਗੁਰੂ ਅਮਰਦਾਸ ਸਾਹਿਬ ਸਿੱਖੀ ਦੇ ਖਾਸ ਨੁਹਾਰਕਾਰ ਸਨ। ਉਹਨਾਂ ਮਜ਼੍ਹਬੀ ਤਨਜ਼ੀਮ ਮੰਜੀ ਕਹਾਉਂਦੇ ਸਿਸਟਮ ਦਾ ਤੁਆਰਫ ਕਰ ਉਹਦੇ ਸਰਬਰਾਹ ਮੁਕਤ ਕੀਤੇ, ਮੁਕੱਰਰ ਕੀਤੇ ਸਿਸਟਮ ਜੋ ਕਿ ਅਜੋਕੇ ਦੌਰ ਵਿੱਚ ਤਬਦੀਲ ਕਿਸਮ ਵਿੱਚ ਜਾਰੀ ਹੈ। ਉਹ ਗੁਰੂ ਸਾਹਿਬ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਇਸ ਤੋਂ ਪਹਿਲਾਂ ਜਿਸ ਵੇਲੇ ਦਿਲ 'ਤੇ ਏਡੀ ਵੱਡੀ ਸੱਟ ਵੱਜੀ ਸੀ, ਗੁਰੂ ਅੰਗਦ ਦੇਵ ਜੀ ਰਿਸ਼ਤੇਦਾਰੀ ਦੇ ਵਿੱਚ ਕੁੜਮਾਚਾਰੀ ਵੀ ਹੈ ਤੇ ਪਿਆਰਿਓ ਗੁਰੂ ਸਮਝ ਕੇ ਉਹਨਾਂ ਦੇ ਦਰ 'ਤੇ ਆ ਕੇ ਜਿਉਂ ਸੇਵਾ ਦੇ ਵਿੱਚ ਜੁਟੇ ਨੇ, ਸੋ ਬਗੈਰ ਨਾਗਾ ਇੰਨੀ ਵੱਡੀ ਉਮਰ ਪਿਆਰਿਓ ਗਾਗਰ ਦੀ ਸੇਵਾ, ਦਰਿਆਏ ਬਿਆਸ ਤੋਂ ਗਾਗਰ ਭਰ ਕੇ ਜਲ ਦੀ ਲਿਆਉਣੀ ਅੰਮ੍ਰਿਤ ਵੇਲੇ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਪਾਣ ਕਰਾਉਣੇ, ਉਸ ਤੋਂ ਬਾਅਦ ਦੇ ਵਿੱਚ ਆਪ ਇਸ਼ਨਾਨ ਪਾਣ ਕਰਕੇ ਸਾਰਾ ਦਿਨ ਆਪਣੇ ਕੰਮਕਾਰ ਦੇ ਵਿੱਚ ਰੁੱਝ ਜਾਣਾ, ਇਹੀ ਉਹਨਾਂ ਦਾ ਨਿੱਤਾ ਪ੍ਰਤੀ ਕਰਮ ਸੀ। ਬੜੇ ਲੋਕਾਂ ਨੇ ਮਿਹਣੇ ਵੀ ਮਾਰੇ ਕਿ ਕੁੜਮਾਂ ਦੇ ਘਰ ਆ ਕੇ ਇੰਨੀ ਬੁੱਢੀ ਉਮਰੇ ਕੰਮ ਕਰਨਾ ਸ਼ੋਭਾ ਨਹੀਂ ਦਿੰਦਾ। ਗੁਰੂ ਅੰਗਦ ਦੇਵ ਜੀ ਨੂੰ ਵੀ ਕਈਆਂ ਨੇ ਕਹਿਣਾ ਕਿ ਇਤਨਾ ਬਜ਼ੁਰਗ ਹੈ ਔਰ ਤੁਸੀਂ ਕਿੱਡੀ ਵੱਡੀ ਸੇਵਾ ਉਹਨੂੰ ਲਾਈ ਹੈ, ਗਾਗਰ ਜਲ ਦੀ ਲਿਆ ਕੇ ਤੁਹਾਨੂੰ ਇਸ਼ਨਾਨ ਕਰਾਉਂਦਾ, ਇਹ ਕੰਮ ਸਹੀ ਨਹੀਂ। ਕਹਿਣ ਦਾ ਭਾਵ ਬੜੇ ਬੜੇ ਲੋਕਾਂ ਨੇ ਕਾਰੋਬਾਰ ਕੀਤੇ। ਇੱਕ ਵਾਰ ਗੁਰੂ ਅਮਰਦਾਸ ਜੀ ਜਲ ਦੀ ਗਾਗਰ ਭਰਨ ਵਾਸਤੇ ਅੰਮ੍ਰਿਤ ਵੇਲੇ ਗਏ। ਜੋਰਾਂ ਦਾ ਝੱਖੜ ਵਗ ਰਿਹਾ ਹੈ, ਜੋਰਾਂ ਦਾ ਹਨੇਰ ਚੱਲ ਰਿਹਾ ਹੈ, ਕਾਲੀ ਬੋਲੀ ਰਾਤ ਹੈ। ਮੋਢੇ ਦੇ ਉੱਤੇ ਗਾਗਰ ਰੱਖੀ ਵਾਪਸ ਆ ਰਹੇ ਨੇ। ਅੱਗੇ ਜਲਾਹਿਆਂ ਦੇ ਘਰਾਂ ਦੇ ਕੋਲ ਆਣ ਕੇ ਜਲਾਹਿਆਂ ਨੇ ਖੱਡੀ ਪੁੱਟੀ ਹੋਈ ਸੀ, ਉਹਦੇ ਪੈਰ ਤਿਲਕਿਆ ਔਰ ਡਿੱਗੇ ਨੇ। ਨਾਲ ਹੀ ਗਾਗਰ ਜਿਹੜੀ ਹੈ ਮੋਢੇ ਤੋਂ ਪਾਣੀ ਡੁੱਲਣ ਨਹੀਂ ਦਿੱਤਾ। ਜਦੋਂ ਭੋਂ 'ਤੇ ਗਾਗਰ ਵੱਜੀ, ਜਾ ਕੇ ਖੜਾਕ ਹੋਇਆ ਤੇ ਉਸੇ ਵੇਲੇ ਉਹ ਜਲਾਹੀ ਜਿਹੜੀ ਸੀ, ਖੜਕਾ ਸੁਣ ਕੇ ਜਲਾਹਾ ਜਲਾਹੀ ਦੋਵੇਂ ਉੱਠੇ ਨੇ ਤੇ ਉਹ ਜਲਾਹਾ ਕਹਿਣ ਲੱਗਾ ਕਿ ਕੌਣ ਹੋ ਸਕਦਾ ਇਸ ਵੇਲੇ? ਜਲਾਹੀ ਕਹਿੰਦੀ ਕਿ ਅਮਰੂ ਨਥਾਵਾਂ ਹੋਏਗਾ, ਹੋਰ ਕੌਣ ਹੋਣਾ? ਕੁੜਮਾਂ ਦੇ ਘਰ ਆਣ ਕੇ ਗਾਗਰਾਂ ਦੀ ਪਾਣੀ ਦੀ ਸੇਵਾ ਕਰਨ ਡਿਆ, ਢੋਣ ਡਿਆ। ਉਸੇ ਵੇਲੇ ਗੁਰੂ ਅਮਰਦਾਸ ਜੀ ਕਹਿਣ ਲੱਗੇ, ਭਲੀਏ ਝੱਲੀਏ, ਮੈਂ ਥਾਂ ਵਾਲਾ ਹਾਂ, ਨਥਾਵਾਂ ਨਹੀਂ। ਇੰਨਾ ਕਹਿ ਗਾਗਰ ਮੋਢੇ 'ਤੇ ਰੱਖ ਕੇ ਆਪ ਧਰਮਸ਼ਾਲ ਦੇ ਵਿੱਚ ਆ ਗਏ। ਕੀ ਦੇਖਦੇ ਨੇ, ਇਸ਼ਨਾਨ ਪਾਣ ਕਰਵਾਇਆ, ਦਿਨ ਚੜ੍ਹੇ, ਉਹ ਜਲਾਹੀ ਝੱਲੀ ਹੋਈ ਆ, ਫੜ ਕੇ ਲੈ ਕੇ ਆਏ। ਗੁਰੂ ਅੰਗਦ ਦੇਵ ਜੀ ਦੇ ਆਣ ਕੇ ਮੱਥਾ ਟੇਕਿਆ, ਜਲਾਹੇ ਨੇ ਵੀ ਤੇ ਜਲਾਹੀ ਨੇ ਵੀ। ਉਹਨੂੰ ਬਿਠਾਇਆ ਗਿਆ, ਝੱਲ ਪਲੱਲ ਲੱਲ ਪਲੱਲ ਮਾਰਦੀ ਹੈ। ਕਹਿਣ ਲੱਗੇ, ਗੁਰੂ ਸਾਹਿਬ ਇਹਨੂੰ ਠੀਕ ਕਰੋ। ਉਹਨਾਂ ਨੇ ਪੁੱਛਿਆ, ਗੱਲ ਕੀ ਹੈ? ਸਾਰੀ ਗੱਲ ਦੱਸੀ ਗਈ।
ਪਰ ਪਿਆਰਿਓ, ਗੁਰੂ ਅੰਗਦ ਦੇਵ ਜੀ ਹੱਸ ਕੇ ਕਹਿਣ ਲੱਗੇ ਵੀ ਇਹਦਾ ਹੱਲ ਜਿਹਨੂੰ ਤੁਸੀਂ ਮਾੜਾ ਚੰਗਾ ਬੋਲਿਆ ਉਹ ਹੀ ਕੱਢ ਸਕਦਾ ਹੈ, ਮੇਰੇ ਵੱਸੋਂ ਬਾਹਰ ਹੈ। ਤੁਸੀਂ ਗੁਰੂ ਅਮਰਦਾਸ ਜੀ ਕੋਲ ਗੱਲ ਕਰੋ। ਫਿਰ ਉਹ ਗੁਰੂ ਅਮਰਦਾਸ ਜੀ ਆਏ, ਉਹਨਾਂ ਦੇ ਸਾਹਮਣੇ ਬਚਨ ਹੋਏ ਤੇ ਗੁਰੂ ਅੰਗਦ ਦੇਵ ਜੀ ਨੇ ਕਿਹਾ ਕਿ ਇਹਨੂੰ ਮਾਫ ਕਰ ਦੇਵੋ। ਸੋ ਗੁਰੂ ਸਾਹਿਬ ਨੇ ਇਸ ਨੂੰ ਮਾਫ ਕੀਤਾ। ਉਸ ਦਾ ਪਿਆਰਿਓ ਝੱਲ ਖਤਮ ਹੋਇਆ। ਇਸ ਤਰੀਕੇ ਦੇ ਨਾਲ ਸੇਵਾ ਨਿਭਾਉਂਦਿਆਂ ਨਿਭਾਉਂਦਿਆਂ ਅਖੀਰ ਗੁਰੂ ਅੰਗਦ ਦੇਵ ਜੀ ਨੇ ਆਪ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰ ਦਿੱਤੀ ਔਰ 5 ਪੈਸੇ ਤੇ ਨਾਰੀਅਲ ਮੱਥਾ ਟੇਕ ਕੇ ਸਤਿਗੁਰਾਂ ਦੇ ਗੁਰੂ ਅੰਗਦ ਦੇਵ ਜੀ ਗੁਰੂ ਅਮਰਦਾਸ ਜੀ ਨੂੰ ਤੀਜੇ ਗੁਰੂ ਐਲਾਨ ਦਿੱਤਾ ਹੈ। ਬਾਉਲੀ ਸਾਹਿਬ ਦੀ ਸੇਵਾ ਬੜੀ ਸੱਜ ਧਜ ਦੇ ਨਾਲ ਕਰਾਉਂਦੇ ਨੇ। ਦੂਰ ਦੂਰ ਤੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ। ਲੱਕੜੀ ਦਾ ਇੰਤਜ਼ਾਮ ਜਿਹੜਾ ਹੈ, ਜਿਹੜੇ ਸੇਵਾਦਾਰ ਉਹਨਾਂ ਦੇ ਘਰ ਬਣਾਉਣ ਵਾਸਤੇ, ਲੰਗਰਾਂ ਦੇ ਵਿੱਚ ਬਾਲਣ ਵਾਸਤੇ, ਕੰਮ ਵਾਸਤੇ, ਕਾਲਬ ਕਰਨ ਵਾਸਤੇ ਇਹ ਲੱਕੜ ਸਾਰੀ ਹਿਮਾਚਲ ਤੋਂ ਪਾਣੀ ਦੇ ਰਾਹੀਂ ਇੱਥੇ ਪਹੁੰਚਦੀ ਹੈ ਔਰ ਗੁਰੂ ਜੀ ਦੇ ਸੇਵਾਦਾਰ ਸੇਵਕ ਬੜੇ ਪਿਆਰ ਨਾਲ ਸੇਵਾ ਕਰਦੇ ਨੇ। ਇਸੇ ਸਮੇਂ ਹੀ ਭਾਈ ਜੇਠਾ ਜੀ ਬਾਸਰਕੇ ਤੋਂ ਆਪਣੀ ਨਾਨੀ ਦੇ ਨਾਲ, ਸੰਗ ਦੇ ਨਾਲ ਰਲ ਕੇ ਇੱਥੇ ਆ ਕੇ ਸੇਵਾ ਸਿਮਰਨ ਦੇ ਵਿੱਚ ਜੁਟ ਜਾਂਦੇ ਨੇ। ਔਰ ਇੱਥੇ ਜਿਸ ਵੇਲੇ ਮਾਤਾ ਮਨਸਾ ਦੇਵੀ ਜੀ ਬੀਬੀ ਭਾਨੀ ਜਵਾਨ ਹੋਈ ਹੈ, ਗੁਰੂ ਅਮਰਦਾਸ ਜੀ ਨੂੰ ਦੱਸਦੇ ਨੇ, ਕਹਿੰਦੇ ਨੇ ਕਿ ਇਹਨਾਂ ਵਾਸਤੇ ਆਪਾਂ ਕੋਈ ਵਰ ਲੱਭੀਏ। ਤੇ ਗੁਰੂ ਅਮਰਦਾਸ ਜੀ ਕਹਿਣ ਲੱਗੇ ਕਿ ਕੈਸਾ ਵਰ ਹੋਵੇ। ਸਾਹਮਣੇ ਕੰਮਕਾਰ ਤੋਂ ਉਪਰੰਤ ਗੁਰੂ ਰਾਮਦਾਸ ਜੀ, ਭਾਈ ਜੇਠਾ ਜੀ ਬੈਠੇ ਸਨ। ਕਹਿੰਦੇ ਕਿ ਇਹਦੇ ਵਰਗਾ ਬੱਚਾ ਮਿਲ ਜਾਵੇ ਤੇ ਆਪਾਂ ਨੂੰ ਹੋਰ ਕੀ ਚਾਹੀਦਾ ਹੈ। ਤੇ ਗੁਰੂ ਅਮਰਦਾਸ ਜੀ ਹੱਸ ਕੇ ਆਪਣੇ ਨੇਤਰ ਖੋਲ੍ਹ ਕੇ ਕਹਿਣ ਲੱਗੇ, ਭਲੀਏ, ਐਸਾ ਬੱਚਾ ਮਿਲ ਜਾਵੇ, ਇਹਦੇ ਵਰਗਾ ਬੱਚਾ ਮਿਲ ਜਾਵੇ ਤੇ ਇਹੀ ਬੱਚਾ ਸਹੀ ਹੈ। ਆਪਣੀ ਦੀਰਘ ਦ੍ਰਿਸ਼ਟੀ ਦੇ ਨਾਲ ਦੇਖਦੇ ਨੇ ਔਰ ਇੰਨੇ ਦੇ ਵਿੱਚ ਮਾਤਾ ਮਨਸਾ ਦੇਵੀ ਜੀ ਖੁਸ਼ ਹੋ ਜਾਂਦੇ, ਕਹਿੰਦੇ ਠੀਕ ਹੈ। ਔਰ ਭਾਈ ਜੇਠਾ ਜੀ ਨੂੰ ਬੀਬੀ ਭਾਨੀ ਦਾ ਰਿਸ਼ਤਾ ਕਰ ਦਿੱਤਾ ਜਾਂਦਾ ਹੈ। ਫਿਰ ਵੀ ਜਿਸ ਤਰੀਕੇ ਦੇ ਨਾਲ ਗੁਰੂ ਅਮਰਦਾਸ ਜੀ ਸੇਵਾ ਕਰਦੇ ਰਹੇ, ਉਸੇ ਤਰੀਕੇ ਨਾਲ ਭਾਈ ਜੇਠਾ ਜੀ ਵੀ ਟੋਕਰੀ ਢੋਂਦੇ ਨੇ ਸਿਰ ਦੇ ਉੱਤੇ, ਸਾਰੀ ਦਿਹਾੜੀ ਸੇਵਾ ਦੇ ਵਿੱਚ ਜੁਟੇ ਰਹਿੰਦੇ ਨੇ। ਇੱਕ ਵਾਰ ਲਾਹੌਰ ਤੋਂ ਦਰਸ਼ਨ ਮੇਲੇ ਕਰਨ ਵਾਸਤੇ ਇਹਨਾਂ ਦਾ ਸ਼ਰੀਕਾ ਕਬੀਲਾ ਗੁਰੂ ਰਾਮਦਾਸ ਜੀ ਦਾ ਚੂਨਾ ਮੰਡੀ ਤੋਂ ਪਹੁੰਚਦਾ ਹੈ। ਸਿਰ 'ਤੇ ਟੋਕਰਾ ਵੇਖ ਕੇ ਗੁਰੂ ਅਮਰਦਾਸ ਜੀ ਨੂੰ ਬੋਲ ਕਬੋਲ ਬੋਲਣ ਲੱਗ ਪਏ, ਇੱਕ ਬੰਨੇ ਤਾਂ ਤੂੰ ਇਹਨੂੰ ਆਪਣਾ ਜਵਾਈ ਬਣਾ ਰਿਹਾ ਹੈ, ਇੱਕ ਬੰਨੇ ਤੂੰ ਆਪਣੀ ਲੜਕੀ ਦਾ ਰਿਸ਼ਤਾ ਬੀਬੀ ਭਾਨੀ ਦਾ ਬਾਬੇ ਰਾਮਦਾਸ ਨੂੰ ਕਰ ਰਿਹਾ ਹੈ, ਔਰ ਦੂਜੇ ਬੰਨੇ ਸਿਰ ਦੇ ਉੱਤੇ ਟੋਕਰੀ ਚੁਕਵਾ ਕੇ ਇਹਨੂੰ ਕੰਮ ਲਾ ਰਿਹਾ। ਐਸਾ ਕੰਮ ਨਹੀਂ ਕਰਨਾ ਚਾਹੀਦਾ। ਗੁਰੂ ਅਮਰਦਾਸ ਜੀ ਇੱਕ ਬੰਨੇ ਖੁਸ਼ ਵੀ ਨੇ ਤੇ ਦੂਜੇ ਬੰਨੇ ਉਹਨਾਂ ਦੇ ਅੱਖਾਂ 'ਚ ਛਲਕ ਆਈਆਂ। ਕਹਿਣ ਲੱਗੇ, ਭਲਿਓ, ਤੁਹਾਨੂੰ ਕੀ ਪਤਾ ਹੈ ਇਸ ਦੇ ਸਿਰ 'ਤੇ ਟੋਕਰੀ ਹੈ ਕਿ ਇਸ ਦੇ ਸਿਰ ਦੇ ਉੱਤੇ ਸਾਰੀ ਦੁਨੀਆ ਦਾ ਛਤਰ ਹੈ। ਇਹ ਐਸਾ ਗੁਰੂ ਦਾ ਸਿੱਖ ਹੈ ਜਿਹੜਾ ਸਾਰੀ ਦੁਨੀਆ ਇਹਦੇ ਦਰ ਤੋਂ ਪ੍ਰਸ਼ਾਦਾ ਛਕੇਗੀ, ਰੱਜ ਰੱਜ ਕੇ ਜਾਵੇਗੀ, ਅਸੀਸਾਂ ਦੇਵੇਗੀ ਔਰ ਸਾਰੀ ਦੁਨੀਆ ਨੂੰ ਭੁੱਖਿਆਂ ਨੂੰ ਲੰਗਰ ਛਕਾਉਣ ਵਾਲਾ ਇਹ ਗੁਰੂ ਬਣੇਗਾ। ਬੜੀਆਂ ਬੜੀਆਂ ਅਸੀਸਾਂ ਦੇ ਕੇ ਗੁਰੂ ਰਾਮਦਾਸ ਜੀ ਨੂੰ ਅਖੀਰ ਇਮਤਿਹਾਨ ਵੀ ਬਹੁਤ ਕੀਤੇ। ਇੱਕ ਵਾਰ ਥੜੇ ਬਣਾਉਣ ਵਾਸਤੇ ਕਿਹਾ ਗਿਆ, ਥੜਾ ਬਣਦਾ ਹੈ, ਸ਼ਾਮ ਨੂੰ ਦੇਖਦੇ ਨੇ, ਕਹਿੰਦੇ ਨਹੀਂ, ਸਹੀ ਨਹੀਂ ਬਣਿਆ, ਢਾਹ ਦਿਓ। ਦੂਜੇ ਦਿਨ ਫਿਰ ਥੜਾ ਉਸਾਰਿਆ ਜਾਂਦਾ, ਸਹੀ ਨਹੀਂ ਬਣਿਆ, ਢਾਹ ਦਿਓ। ਤੀਜੇ ਦਿਨ ਫਿਰ ਥੜਾ ਉਸਾਰਿਆ ਜਾਂਦਾ, ਸਹੀ ਨਹੀਂ ਬਣਿਆ, ਢਾਹ ਦਿਓ। ਗੱਲ ਕਾਹਦੀ? 7 ਵਾਰ ਥੜਾ ਬਣਾਇਆ ਔਰ 7 ਵਾਰੀ ਢਵਾਇਆ ਗਿਆ।
ਭਾਈ ਰਾਮਾ ਜੀ ਜਿਹੜੇ ਦੂਜੇ ਜਵਾਈ ਨੇ, ਤੀਜੀ ਵਾਰੀ ਥੜਾ ਬਣਨ ਤੇ ਹੀ ਕੁਰਲਾ ਉੱਠੇ, ਬਾਪੂ ਜੀ ਤੁਹਾਡੀ ਉਮਰ ਜ਼ਿਆਦਾ ਹੋ ਗਈ ਹੈ, ਇਸ ਵੇਲੇ ਤੁਹਾਨੂੰ ਕੋਈ ਸੋਝੀ ਨਹੀਂ ਰਹੀ, ਵਧੀਆ ਥੜਾ ਬਣਿਆ ਹੈ, ਤੁਸੀਂ ਉਹਨੂੰ ਹਟਾ ਦਿੰਦੇ ਹੋ, ਮੈਂ ਥੜੇ ਨਹੀਂ ਬਣਾਵਾਂਗਾ। ਤੀਜੇ ਥੜੇ ਤੋਂ ਬਾਅਦ ਉਹਨੇ ਬਣਾਉਣਾ ਬੰਦ ਕਰ ਦਿੱਤਾ। ਹੁਣ ਭਾਈ ਜੇਠਾ ਜੀ ਗੁਰੂ ਰਾਮਦਾਸ ਜੀ ਸੱਤ ਥੜੇ ਉਸਾਰੇ, ਉਸ ਵੇਲੇ ਗੁਰੂ ਅਮਰਦਾਸ ਜੀ ਖੁਸ਼ ਹੋਏ, ਕਲਾਵੇ ਵਿੱਚ ਲਿਆ, ਜੱਫੀ ਵਿੱਚ ਲਿਆ। ਤੇ ਇਹ ਆਪ ਜੀ ਦੇ ਨਾਲ ਇੱਕ ਡੂੰਘੀ ਸੋਚ ਵਾਲੀ ਗੱਲ ਹੈ ਕਿ ਇਸ ਤੋਂ ਅੱਗੇ ਇਹ ਤਾਜ ਗੁਰੂ ਰਾਮਦਾਸ ਜੀ ਦੇ ਸਿਰ ਤੇ ਟਿਕਣਾ ਸੀ ਔਰ ਦਸਵੀਂ ਪਾਤਸ਼ਾਹੀ ਸੱਤ ਪਾਤਸ਼ਾਹੀਆਂ ਜਿਹੜੀਆਂ ਨੇ ਉਹ ਸੱਤ ਥੜੇ ਢਵਾ ਕੇ ਬਖਸ਼ਿਸ਼ ਕੀਤੀਆਂ ਗਈਆਂ। ਇਹ ਬੜੀ ਡੂੰਘੀ ਰਮਜ਼ ਸੀ, ਇਸ ਰਮਜ਼ ਨੂੰ ਕੋਈ ਜਾਣ ਸਕਦਾ ਸੀ, ਕੋਈ ਨਹੀਂ ਸੀ ਜਾਣ ਸਕਦਾ। ਸੋ ਇਹ ਇਸ ਤਰੀਕੇ ਦੇ ਨਾਲ ਆਪ ਜੀ ਨੇ ਬਖਸ਼ਿਸ਼ਾਂ ਕਰਕੇ ਅਖੀਰ 95 ਸਾਲ ਦੀ ਉਮਰ ਭੋਗਣ ਤੋਂ ਉਪਰੰਤ ਗੁਰਤਾ ਗੱਦੀ ਗੁਰੂ ਰਾਮਦਾਸ ਜੀ ਨੂੰ ਬਖਸ਼ਿਸ਼ ਕਰਕੇ ਕਾਲ ਪਿਆਨਾ ਕਰ ਗਏ। 5 ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕਿਆ ਔਰ ਜੋਤ ਪ੍ਰਗਟ ਕਰਕੇ ਗੁਰੂ ਰਾਮਦਾਸ ਜੀ ਦੇ ਵਿੱਚ ਆਪ ਜੀ ਨੇ ਸੰਸਾਰਕ ਬੰਧਨਾਂ ਤੋਂ ਆਜ਼ਾਦ ਹੋਏ। ਜੋਤੀ ਮੈਂ ਜੋਤ ਰਲ ਜਾਈ ਦੇ ਮਹਾਂਵਾਕਾਂ ਅਨੁਸਾਰ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਸੋ ਇਹ ਸੀ ਪਿਆਰਿਓ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ, ਤਿਨਾਂ ਦੀ ਬਾਬਤ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕੀਤੀ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।